ਏਡੀ ਐਸਐਸਪੀ ਬਟਾਲਾ সোহੇਲ ਕਾਸਮ ਮੀਰ ਆਈਪੀਐਸ ਸਰ ਜਿਹੜੇ ਨੇ ਉਹਨਾਂ ਨੇ ਇੱਥੇ ਕੁਝ ਪਿਛਲੇ ਕਾਫੀ ਸਮੇਂ ਤੋਂ ਕਰੀਬ 1 ਸਾਲ ਤੋਂ ਜਿਹੜਾ ਗੁਰਦੁਆਰਾ ਸਾਹਿਬ ਅਤੇ ਆਮ ਆਦਮੀ ਕਲੀਨਿਕ ਦੇ ਵਿੱਚ ਜਿਹੜਾ ਚੋਰੀਆਂ ਹੋ ਰਹੀਆਂ ਸੀਗਾ ਜਿਸ ਦੇ ਵਿੱਚ ਕਿ ਵੀਡੀਓ ਫੁਟੇਜ ਦੇ ਵਿੱਚ ਇੱਕ ਸਾਈਕਲ ਤੇ ਇੱਕ ਬੰਦਾ ਆ ਰਿਹਾ ਸੀ ਔਰ ਉਹੀ ਚੋਰੀਆਂ ਨੂੰ ਇਸ ਚੋਰੀਆਂ ਨੂੰ ਅੰਜਾਮ ਦੇ ਰਿਹਾ ਸੀਗਾ ਤੋਂ ਇਹ ਗੁਰਦੁਆਰਾ ਕਿਉਂਕਿ ਚੋਰੀਆਂ ਜਿਹੜੀਆਂ ਗੁਰਦੁਆਰਾ ਸਾਹਿਬ ਚੋਰੀਆਂ ਸੀ ਬਾਰ ਬਾਰ ਬੜਾ ਸੈਸਟਿਵ ਇਸ਼ੂ ਸੀਗਾ ਤੇ اسپੈਸ਼ਲੀ ਉਹਨਾਂ ਨੇ ਡਾਇਰੈਕਸ਼ਨਸ ਦਿੱਤੇ ਤੇ ਇਹ ਜਿਹੜਾ ਇਹ ਚੋਰ ਜਿਹੜਾ ਇਹਨੂੰ ਜੜਾ ਜਲਦੀ ਤੋਂ ਜਲਦੀ ਟ੍ਰੇਸ ਕਰਕੇ ਫੜਿਆ ਜਾਵੇ ਜਿਸ ਦੇ ਵਿੱਚ ਕਿ ਅਸੀਂ ਐਸ ਐਚਓ ਕਣੀਏ ਕੇ ਬਾਂਗੜ ਦੀ ਇੱਕ ਟੀਮ ਅੰਡਰ ਨਾਲ ਉਹਨਾਂ ਦੇ ਚੌਕੀ ਇਨ ਚਾਰਜ ਅਲੀਬਾਦ ਤੇ ਇੱਕ ਲੜਕਾ ਹੈਡ ਕੈਸਟੇਬਲ ਪਰਵਿੰਦਰ ਫਤਿਹਗੜ ਚੂੜੀਆਂ ਤੋਂ ਇਹਨਾਂ ਸਾਰਿਆਂ ਦੀ ਇੱਕ ਟੀਮ ਬਣਾ ਕੇ ਇਸ ਕੰਮ ਤੇ ਲਾਏ ਗਏ ਸੀਗੇ ਜੋ ਕਿ ਇਹਨਾਂ ਦੇ ਇੱਥੇ ਸ਼ਮਸ਼ੇਰਪੁਰ ਪਿੰਡ ਇੱਕ ਜਿਹੜੀ ਹੈ ਆ ਪਿਛਲੇ ਦਿਨੀ ਇੱਕ ਚੋਰੀ ਗੁਰਦੁਆਰਾ ਸਾਹਿਬ ਚੋਈ ਜਿਹਨੂੰ ਕਿ ਟ੍ਰੇਸ ਕਰਦਿਆਂ ਕਰਦਾਂ ਟਰੈਕ ਕਰਦਾਂ ਹਿਊਮਨ ਇੰਟੈਲੀਜੈਂਸ ਤੇ ਹੋਰ ਜਿਹੜੀ ਦੂਜੀ ਹੈਗੀ ਹੈ ਟੈਕਨੀਕਲ ਰਿਸੋਰਸਸ ਦੇ ਨਾਲ ਪ੍ਰੈਸ ਕਰਦੇ ਆ ਤੇ ਇੱਕ ਜ਼ੀਰੋਗ ਨਿਸ਼ਾਨ ਸਿੰਘ son of ਬਲਵਿੰਦਰ ਸਿੰਘ ਵਾਸੀ ਵੀਲਾ ਤੇਜਾ ਨਾ ਦਾ ਜਿਹੜਾ ਵਿਅਕਤੀ ਹੈ ਇਹ ਜਿਹੜਾ ਇਹਦੇ ਤੇ ਆ ਕੇ ਜ਼ੀਰਿੰਗ ਜਿਹੜੀ ਰੁਕੀ ਜਦੋਂ ਅਸੀਂ ਇਹਨੂੰ ਲਿਆ ਕੇ ਪੁੱਛਗਿਛ ਕੀਤੀ ਗਈ ਇਹਨੇ ਕਰੀਬ 8-9 ਚੋਰੀਆਂ ਜਿਹੜੀਆਂ ਨੇ ਗੁਰਦੁਆਰਾ ਸਾਹਿਬ ਦੇ ਰੀਸੈਂਟਲੀ ਜਿਹੜੀਆਂ ਹੋਈਆਂ ਉਹ ਸਾਰੀਆਂ ਇਹਨੇ ਜਿਹੜੀਆਂ ਕਬੂਲ ਕੀਤੀਆਂ ਨੇ ਤੇ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਮਾਰਚ ਮਹੀਨੇ ਦੇ ਵਿੱਚ 7 ਤਰੀਕ ਨੂੰ ਇੱਕ ਆਮ ਆਦਮੀ ਕਲੀਨਿਕ ਫਤੇਗੜ ਚੂੜੀਆਂ ਦੇ ਵਿੱਚ ਚੋਰੀ ਹੋਈ ਸੀ ਜਿਸ ਸਬੰਧ ਦੇ ਵਿੱਚ ਕਿ ਉੱਥੇ ਐਫ ਆਈ ਆਰ ਨੰਬਰ ਜਿਹੜੀ ਹੈਗੀ ਹੈ 18 ਦਰਜ ਕੀਤੀ ਗਈ ਸੀ 18/24 ਅਰ ਔਰ ਉਹਦੇ ਨਾਲ ਹੀ ਇੱਕ ਦਾਦੂ ਜੋਧ ਪੈਣ ਚੋਰੀ ਹੋਈ ਸੀਗੀ ਆਮ ਆਦਮੀ ਕਲੀਨਿਕ 'ਚ ਜਿਹਦੇ ਵਿੱਚ ਕੇ ਆਪਣਾ ਇੱਕ ਇਨਵਰਟਰ ਬੈਟਰੀ ਐਂਡ ਨਾਲ ਇੱਕ ਫਰਿੱਜ ਜਿਹੜੀ ਚੋਰੀ ਹੋਈ ਸੀਗੀ ਅ ਇਸੇ ਤਰੀਕੇ ਨਾਲ ਗੁਰਦੁਆਰਾ ਸਾਹਿਬ ਫਤਿਹਗੜ ਚੂੜੀਆਂ ਦੁੱਖਵਾਰਨ ਗੁਰਦੁਆਰਾ ਸਾਹਿਬ ਐ ਉੱਥੇ ਚੋਰੀ ਹੋਈ ਸੀਗੀ ਗੋਲਗ ਦੀ ਚੋਰੀ ਹੋਈ ਸੀਗੀ ਔਰ ਨਾਲ ਹੀ ਮਜੀਠਾ ਰੋਡ ਜਿਹੜੀ ਐ ਰੀਸੈਂਟਲੀ ਹੁਣ ਆ ਪਿਛਲੇ ਮਹੀਨੇ ਮਜੀਠਾ ਰੋਡ ਗੁਰਦੁਆਰਾ ਸਾਹਿਬ ਹੈ ਉਥੇ ਇਸ ਤਰ੍ਹਾਂ ਚੋਰੀ ਹੋਈ ਸੀ ਇੱਕ ਕੋਟਲੀ ਸੂਰਤ ਮੱਲੀਆਂ ਗੁਰਦੁਆਰਾ ਸਾਹਿਬ ਹੈ ਉਥੇ ਚੋਰੀ ਹੋਈ ਸੀ ਪਰ ਜ਼ਿਆਦਾਤਰ ਦਾ ਮੇਨ ਮੋਡਸ ਆਪਰੇਂਡ ਹੀ ਇਹ ਸੀਗਾ ਕਿ ਇਹ ਸਾਈਕਲ ਤੇ ਹੀ ਆਉਂਦਾ ਸੀਗਾ ਰਾਤ ਲੇਟ ਆਵਰਸ ਐਂਡ ਆ ਕੇ ਸਭ ਤੋਂ ਪਹਿਲੇ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਜਿੱਥੇ ਵੀ ਐਂਟਰ ਕਰਦਾ ਸੀਗਾ ਉਥੇ ਲਾਈਟ ਆਫ ਕਰਕੇ ਉਹਦਾ ਡੀਵੀਆਰ ਜਿਹੜਾ ਕੱਟ ਲੈਂਦਾ ਸੀਗਾ ਤਾਂ ਕਿ ਇਹ ਇਹਨੂੰ ਇਸ ਗੱਲ ਦੀ ਪੂਰਾ ਇਲਮ ਸੀਗਾ ਕਿ ਪੁਲਿਸ ਜਿਹੜੀ ਆ ਉਹ ਜਿਹੜੀ ਇਹ ਤੋਂ ਜਿਹੜਾ ਉਹ ਟ੍ਰੇਸ ਕਰਦੀ ਆ ਸੋ ਇਹ ਜਿਹੜੀ ਚੋਰੀ ਸ਼ਮਸ਼ੇਰਪੁਰ ਵਾਲੀ ਹੋਈ ਹੈ ਇਹਦੇ ਵਿੱਚ ਸਾਡੇ ਕੋ ਸਾਰੇ ਜਿਹੜੇ ਨੇ ਜੇ ਸਿਲੰਡਰ ਉੱਥੇ ਚੋਰੀ ਕੀਤੇ ਸੀਗੇ ਬੈਟਰੀ ਇਨਵਰਟਰ ਚੋਰੀ ਕੀਤਾ ਸੀਗਾ ਐਲਸੀਡੀ ਚੋਰੀ ਕੀਤੀ ਸੀ ਪਲੱਸ ਨਾਲ ਜਿਹੜੀ ਹੈ 4300 ਰੁਪਏ ਦੀ ਜਿਹੜੀ ਹੈ ਛੜਾਵਾ ਜਿਹੜਾ ਸੀਗਾ ਉਹ ਜਿਹੜਾ ਉਹ ਚੋਰੀ ਕੀਤਾ ਸੀ ਉਹ ਸਾਰਾ ਜਿਹੜਾ ਬਰਾਮਦ ਹੋ ਚੁੱਕਾ ਵਾ ਔਰ ਪਿਛਲੀਆਂ ਚੋਰੀਆਂ ਦੇ ਵਿੱਚ ਜਿਹੜਾ ਨੇ ਆਪਣਾ ਫਰੈਂਚ ਚੋਰੀ ਕੀਤਾ ਸੀ ਡਬਲ ਡੋਰ ਇੱਕ ਉਹ ਐਂਡ ਸਿਲੰਡਰ ਤੇ ਇਹਦਾ ਸਾਈਕਲ ਜਿਹੜਾ ਸੀ ਸਾਰਾ ਕੁਝ ਬਰਾਮਦ ਕਰ ਚੁੱਕੇ ਆ ਤੇ ਸਾਨੂੰ ਉਹਦੇ ਹੋਰ ਅਸੀਂ ਇਹਨੂੰ ਜਿਹੜਾ ਡੂੰਘਾਈ ਚ ਤਫਤੀਸ਼ ਕਰਾਂਗੇ ਸਾਨੂੰ ਹੋਰ ਵੀ ਜਿਹੜੀਆਂ ਚੋਰੀਆਂ ਜਿਹੜੀਆਂ ਟਰੇਸ ਕਰਕੇ ਤੇ ਬਾਕੀ ਬਰਾਮਦਗੀ ਹੋਣ ਦੀ ਆਸ ਹੈ ਤੇ ਹਾਂ ਇੱਥੇ ਇੱਕ ਜਿਹੜਾ ਕਰੀਬ 10-12 ਸਾਲ ਪਹਿਲੇ ਕੋਈ ਮੱਝ ਚੋਰੀ ਦਾ ਕੇਸ ਇੱਥੇ ਜਿਹੜਾ ਰਜਿਸਟਰਡ ਹੈਗਾ ਸਰ ਇਹ ਹੁਣ ਕਦੋਂ ਦਾ ਸਰਕਰਮ ਸੀ ਤੇ ਹੁਣ ਜਿਹੜਾ ਵਾਜੀ ਜਿਹੜਾ ਸਾਡੇ ਕੋਲ ਐਜ਼ ਆਫ ਨਾਓ ਜਿਹੜਾ ਹੁਣ ਸਾਡੇ ਕੋਲ ਰਿਕਾਰਡ ਹੈ ਮਾਰਚ ਮਹੀਨੇ ਜਿਹੜਾ ਇੱਥੇ ਜਿਹੜਾ ਪਰਚਾੜਾ 7 ਤਰੀਕ ਦਾ ਜਿਹੜਾ ਮਾਰਚ ਮਹੀਨੇ ਦੀ 7 ਤਰੀਕ ਤੋਂ ਬਾਅਦ ਕੰਟੀਨਿਊਸਲੀ ਐਕਟਿਵ ਹੈ ਜਿਹੜੇ ਆ ਤੁਹਾਨੂੰ ਮੈਂ 6 7 ਜਿਹੜੀਆਂ ਚੋਰੀਆਂ ਗਣਾਈਆਂ ਗੁਰਦੁਆਰਾ ਸਾਹਿਬ ਦੀਆਂ ਤੇ ਆਮ ਆਦਮੀ ਕਲੀਨਿਕ ਦੀਆਂ ਮਾਰਚ ਤੋਂ ਲੈ ਕੇ ਹੁਣ ਤੱਕ ਦੀਆਂ ਨੇ ਤੇ ਆਪਾਂ ਕਹਿੰਦਾ ਪਿਛਲੇ ਕਰੀਬ 6-7 ਮਹੀਨੇ ਤੋਂ ਐਕਟਿਵ ਸੀਗਾ ਬਟ ਉਸ ਤੋਂ ਪਹਿਲੇ ਵੀ ਇਹੋ ਜਿਹਿਆਂ ਕਾਫੀ ਹੋਣਗੀਆਂ ਜਿਹੜੀਆਂ ਕਿ ਇੰਟਰੈਸਪਲਿਸ ਨੇ ਦੇਤੀਆਂ ਜਾਂ ਦੂਜੀਆਂ ਦੇਤੀਆਂ ਉਹ ਅਸੀਂ ਸਾਰਾ ਡੂਰਿੰਗ ਇਨਵੈਸਟੀਗੇਸ਼ਨ ਇਹਦੇ ਕੋਲ ਪੁੱਛਗਛ ਕਰਕੇ ਤੇ ਉਹ ਵੀ ਸਾਰਾ ਜਿਹੜਾ ਟ੍ਰੇਸ ਕਰਾਂਗੇ ਇਹ ਸਾਰਾ ਜੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਇਹ ਸਾਈਕਲ ਚੋਰ ਦੇ ਨਾਂ ਤੇ ਮਸ਼ਹੂਰ ਸੀਗਾ ਪਿਛਲੇ ਦਿਨੀ ਜਿਹੜੀ ਨਿਊਜ਼ ਲੱਗੀ ਸੀ ਉਹੋ ਲਿਖੀ ਸੀ ਵੀ ਸਾਈਕਲ ਚੋਰ ਜਿਹੜਾ ਉਹਨੇ ਬੜੀ ਦਹਿਸ਼ਤ ਪਾਈ ਹੈ ਉਹ ਇਹੋ ਸਾਈਕਲ ਚੋਰ ਸੀਗਾ ਜੀ ਜਿਹਨੇ ਦਹਿਸ਼ਤ ਪਾਈ ਸੀ ਫਤਿਹਗੜ ਚੂੜੀਆਂ ਲਾਕੇ ਦੇ ਵਿੱਚ ਮਤਲਬ ਇਹ ਸਾਈਕਲ ਤੇ ਹੀ ਕਰਦਾ ਸੀ ਔਰ ਕਰਦਾ ਵੀ ਇਕੱਲਾ ਹੀ ਸੀਗਾ ਇਹ ਇਕੱਲਾ ਹੀ ਜਾਂਦਾ ਸੀਗਾ ਐਨ ਸਪੈਸ਼ਲੀ ਤੁਸੀਂ ਸਾਈਕਲ ਦੇਖੋਗੇ ਇਹਦਾ ਤਾਂ ਸਪੈਸ਼ਲੀ ਇਸ ਤਰੀਕੇ ਨਾਲ ਮੋਡੀਫਾਈ ਕਰਾਇਆ ਸੀਗਾ ਕਿ ਉੱਤੇ ਕਾਫੀ weight ਹੈ ਜਿਹੜਾ ਪਿੱਛੇ ਆਪਣੇ ਉੱਤੇ ਰੱਖ ਕੇ ਤੇ ਲੈ ਕੇ ਜਾ ਸਕਦਾ ਸੀਗਾ ਤਰਨ ਪਰਵਤਰੀ ਨੇ ਕੀਤਾ ਹੋਇਆ ਤਾਂ ਸੀ ਅ ਜੀ ਹਾਂ ਉਹ ਸਾਡੇ ਇਨਵੈਸਟੀਗੇਸ਼ਨ ਦਾ ਖਿਆਲ 파ਟ ਨਹੀਂ ਗਿਆ ਬਟ ਉਹਦੇ ਨਾਲ ਕੋਈ ਦਾ ਇਹਦਾ ਕੰਸਰਨ ਨਹੀਂ ਹੈਗਾ ਇਹਦਾ ਕਿ ਹੋਰ ਵੀ ਸਾਹਮਣੇ ਆ ਸਕਦਾ ਜੀ ਚੋਰੀਆਂ ਕੋਈ ਨਿਕੋ ਕੇ ਸਾਹਮਣੇ ਆ ਸਕਦੀਆਂ ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ ਉਹ ਜਿਹੜੀਆਂ ਨੇ ਬਿਲਕੁਲ ਇਹਦੇ ਚ ਇਹ ਤੇ ਸਾਡੀ ਜਿਹੜੀ ਪ੍ਰੀਲਿਮਿਨਰੀ ਜਿਹੜੀ ਇਨਕੁਆਰੀ ਸਾਡੀ ਹੋਈ ਹੈ ਮੋਟੇ ਮੋਟੇ ਤੌਰ ਤੇ ਜਿਹੜਾ ਵਾ ਆ ਜਿਹੜੀਆਂ 8-10 ਚੋਰੀਆਂ ਜਿਹੜੀਆਂ ਨੇ ਮੰਨੀਆਂ ਨੇ ਬਟ ਹੋਰ ਬਾਕੀ ਵੀ ਜਿਹੜੀਆਂ ਅਸੀਂ ਸਾਈਕਲ ਤੇ ਸੇਮ ਮੋਡਸ ਪੈਂਡੀ ਦੀਆਂ ਉਹ ਸਾਰੀਆਂ ਸਾਰੀਆਂ ਅਸੀਂ ਉਹਨਾਂ ਦੇ ਬਾਰੇ ਇਹਦੇ ਕੋਲ ਪੁੱਛਗਿਛ ਕਰਾਂਗੇ ਅੱਛਾ ਇਹ ਇਕੱਲਾ ਹੀ ਜਿਹੜਾ ਇਹ ਚੋਰੀਆਂ ਨੂੰ ਅੰਜਾਮ ਦਿੰਦਾ ਜੀ ਹਜੇ ਤੱਕ ਜਿਹੜਾ ਇਕੱਲਾ ਹੀ ਕਰਦਾ ਉਹਦਾ ਇਕੱਲਾ ਚੋਰੀ ਕਰਨ ਦਾ ਇਹ ਬੈਨੀਫਿਟ ਹੁੰਦਾ ਵਾ ਵੀ ਬੰਦੇ ਕੋ ਫੜੇ ਜਾਣ ਦੇ ਚਾਂਸਸ ਬਹੁਤ ਘੱਟ ਹੁੰਦੇ ਆ ਕਿਉਂਕਿ ਜੇ ਦੋ ਬੰਦੇ ਹੋਣ ਤੇ ਅਸੀਂ ਦੋਨਾਂ ਨੂੰ ਫੜ ਕੇ ਆਪਸ ਚ ਉਹਨਾਂ ਦੀ ਕ੍ਰਾਸ ਕੁਐਸਚਨਿੰਗ ਕਰਕੇ ਤੇ ਉਹ ਉਹਦੇ 'ਚ ਫਿਰ ਫਰਕ ਪੈ ਜਾਂਦਾ ਬਟ ਜੇ ਇਕੱਲਾ ਹੀ ਬੰਦਾ ਕਰਦਾ ਹੋਵੇ ਤੇ ਉਹਦੇ ਵਿੱਚ ਚਾਂਸਸ ਬਹੁਤ ਘੱਟ ਜਾਂਦੇ ਆ ਪਹਿਲਾਂ ਜਿਹੜੇ ਕੁਝ ਲੋਕ ਖੜੇ ਗਏ ਆ ਉਹ ਨਸ਼ੇ ਦੇ ਆਦੀ ਹੈਗੇ ਸੀ ਇਹ ਵੀ ਨਸ਼ਾ ਕਰਦਾ ਨਹੀਂ ਇਹਦੇ ਬਾਰੇ ਹਜੇ ਇਹੋ ਜੀ ਗੱਲ ਜਿਹੜੀ ਆ ਸਾਨੂੰ ਜਿਹੜਾ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ ਬਟ ਹੁਣ ਤੱਕ ਸਾਨੂੰ ਇਹੋ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਪਈ ਇਹ ਨਸ਼ੇ ਦਾ ਕੋਈ ਆਦੀ ਸੀਗਾ ਤੇ ਬਿਲਕੁਲ ਠੀਕ ਲੱਗ ਰਿਹਾ ਤੁੰਦਰੁਸਤ ਜਿਹੜਾ ਸਮਾਨ ਚੋਰੀ ਕਰਦਾ ਇਹ ਫਿਰ ਕਿੱਥੇ ਜਾ ਕੇ ਵੇਚਦਾ ਸੀ ਇਹ ਅਲੱਗ-ਅਲੱਗ ਜਿੱਦਾਂ ਜਿੱਦਾਂ ਇੱਕ ਤਾਂ ਨੇ ਫ੍ਰਿਜ ਤਾਂ ਨੇ ਆਪਣੇ ਘਰ ਹੀ ਰੱਖੀ ਸੀਗੀ ਬਾਕੀ ਜਿਹੜਾ ਇੱਥੇ ਕਬਾੜੀ ਐ ਇੱਕ ਹੈਗਾ ਇੱਕ ਸਦਾ ਫਤਿਹਗੜ ਚੂੜੀਆਂ ਦਾ ਇਹ ਉਹਨੂੰ ਸਿਲੰਡਰ ਉਹਨੂੰ ਉਹਨੇ ਦਿੱਤੇ ਸੀ ਇਹ ਕਹਿ ਕੇ ਦਿੱਤੇ ਸੀ ਵੀ ਮੈਂ ਮੇਰੇ ਘਰ ਦਾ ਮੈਨੂੰ ਜ਼ਰੂਰਤ ਪੈ ਗਈ ਐ ਜਿੱਦਾਂ ਕੋਈ ਬਹਾਨਾ ਲਾ ਕੇ ਵੀ ਮੇਰੇ ਬਿਮਾਰ ਐ ਕੋਈ ਤੇ ਇਸ ਤਰੀਕੇ ਨਾਲ ਉਹਨੂੰ ਦਿੱਤੇ ਸੀ ਸਰ ਫਤਿਹਗੜ ਚੂੜੀਆਂ ਕੋਈ ਕਬਾੜੀਆ ਦੱਸਣਾ ਹੈ ਸਿਰਫ ਇੱਕ ਹੀ ਜਿਹੜਾ ਵਾ ਉਹ ਮੋਟਰਸਾਹਬ ਜਿਹੜੇ ਚੋਰ ਚੋਰੀ ਕਰਕੇ ਡਿਸਟロイ ਕਰਕੇ ਵੇਚਦੇ ਆ ਬਾਕੀ ਨਹੀਂ ਲੈਂਦੇ ਉਹ ਕੀ ਪੁਲਿਸ ਹੋਤੀ ਕੋਈ ਕਾਰਵਾਈ ਕਰਦੀ ਬਿਲਕੁਲ ਜੀ ਜਿਹੜਾ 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 ਸਾਡੇ ਜੀ ਜਿਹੜਾ ਸਾਡੇ ਧਿਆਨ ਚਾਹੀਗਾ ਦੂਜਾ ਬਿਲਕੁਲ ਇਹ ਸ਼ਕਤੀ ਨਾਲ ਤੁਹਾਡੇ ਮੱਦੇ ਜਿਹੜੇ ਆਪਣੇ ਕਬਾੜੀਆਂ ਨੂੰ ਤੇ ਪਲੱਸ ਦੂਜਾ ਵੀ ਜਿਹੜਾ ਵੈਰੀਫਾਈਡ ਕਬਾੜੀਏ ਪਲੱਸ ਜਿਹੜੇ ਸੁਨਾਰੇ ਨੇ ਵੀ ਜਿਹੜਾ ਵੀ ਕੋਈ ਸਮਾਨ ਖਰੀਦਣਾ ਦਾ ਬਾਅਦ ਦੇ ਵਿੱਚ ਕੋਈ ਜਿਹੜਾ ਉਹ ਨਹੀਂ ਸੁਣੀ ਜਾਏਗੀ ਉਹਨਾਂ ਦੀ ਗੱਲ ਵੀ ਇਹ ਤਾਂ ਸਰ ਕੋ ਗਹਿਣੇ ਰੱਖਿਆ ਸੀ ਇਦਾਂ ਸੀ ਕਿਉਂਕਿ ਇਹ ਇਹ ਬੰਦੇ ਨੂੰ ਜਦੋਂ ਕੋਈ ਦੇਣ ਆਂਦਾ ਉਹਦੇ ਬਾਰੇ ਜਜਮੈਂਟ ਹੋ ਜਾਂਦੀ ਹੈ ਬੰਦੇ ਨੂੰ ਕਿ ਜਦੋਂ ਕੋਈ 2000 ਦੀ ਚੀਜ਼ ਆਪਾਂ ਨੂੰ 500 ਜਾਂ 700 ਚ ਦੇ ਰਿਆ ਉਹ ਕਹਿੰਦੇ ਨਾ ਵੀ ਚੋਰੀ ਦੇ ਕੱਪੜੇ ਤੇ ਡਾਂਗਾ ਤੇ ਗਾਜ ਤੇ ਉਹ ਆਪਾਂ ਨੂੰ ਪਤਾ ਲੱਗ ਜਾਂਦਾ ਸੋ ਉਹ ਜਿਹੜਾ ਉਹਦੇ ਬਾਰੇ ਉਹ ਆਪਣਾ ਖਾਸ ਖਿਆਲ ਰੱਖੀ ਇਹਦਾ ਵੀ ਚੀਜ਼ਾਂ ਨਾ ਖਰੀਦਣ ਸਰ ਇੱਕ ਗੁਰੂ ਪਰਿਸ਼ਾ ਜੀ ਆਪਾਂ ਮਤਲਬ ਬੇਸਿਕਲੀ ਦਾ ਇਹ ਨਹੀਂ ਕਹਿ ਸਕਦੇ ਆਪਾਂ ਵੀ ਗੁਰੂ ਘਰ ਨੂੰ ਗੁਰਦੁਆਰਾ ਸਾਹਿਬ ਦੀ ਚੋਰੀ ਕਰ ਰਿਹਾ ਸੀਗਾ ਤੇ ਮਤਲਬ ਗੋਲਕ ਜਿੱਤੂ ਨੂੰ ਇਜ਼ੀ ਮਨੀ ਮਿਲਦਾ ਸੀਗਾ ਇਹਨੂੰ ਪਤਾ ਸੀ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਵਾ ਕੋਈ ਉਹ ਆਪਣਾ ਰਾਤ ਨੂੰ ਜਿੱਥੇ ਆਇਡੈਂਟੀਫਾਈ ਕਰ ਲੈਂਦਾ ਰਿਹਾ ਵੀ ਇੱਥੇ ਨਹੀਂ ਹੈ ਕੋਈ ਤੇ ਸੌਖਾ ਜਿਹੜਾ ਸੀ ਵੀ ਸੌਖਾ ਬਾਕੀ ਦੇ ਲੋਕੀ ਖੌਫ ਖਾਂਦੇ ਇਹਨੂੰ ਵੀ ਇੱਥੇ ਸੌਖਾ ਮਿਲ ਜਾਂਦਾ ਪੈਸੇ ਤੇ ਇਸ ਕਰਕੇ ਉਹਨੂੰ ਟਾਰਗੇਟ ਕਰ ਰਿਆ ਸੀ